ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Punjabi Bulletin. ਇਹ ਸ਼ੰਭੂ ਬੈਰੀਅਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਪਾਸੇ ਤਾਂ ਕਿਸਾਨਾਂ ਵੱਲੋਂ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਨੇ, ਉਹ ਆਪਣੇ ਮੋਡੀਫਾਈਡ ਟਰੈਕਟਰ ਕਰਾ ਕੇ ਲਿਆਏ ਨੇ ਤਾਂ ਕਿ ਅੱਗੇ ਵਧਿਆ ਜਾ ਸਕੇ, ਤੇ ਦੂਸਰੇ ਪਾਸੇ ਕਿਉਂਕਿ ਧੁੰਦ ਬਹੁਤ ਜ਼ਿਆਦਾ ਹੈ, ਉੱਥੇ ਬਹੁਤ ਜ਼ਿਆਦਾ ਸਾਫ਼ ਨਹੀਂ ਨਜ਼ਰ ਆ ਰਿਹਾ, ਪਰ ਉੱਥੇ ਵੀ ਕੁਝ ਕੰਮ ਹੋ ਰਿਹਾ ਹੈ। ਹਰਿਆਣਾ ਵਾਲੇ ਪਾਸੇ ਟੋਲ ਦੇ ਉੱਤੇ ਇਦਾਂ ਲੱਗ ਰਿਹਾ ਹੈ ਕਿ ਜਿਹੜਾ ਕੁਝ ਕੰਮ ਹੋ ਰਿਹਾ ਇਹ ਕਿਉਂਕਿ ਸਾਫ਼ ਨਹੀਂ ਹੈ ਮੌਸਮ ਇੰਨਾ ਤਾਂ ਪਤਾ ਨਹੀਂ ਲੱਗ ਰਿਹਾ, ਪਰ ਸ਼ਾਇਦ ਉੱਥੇ ਵੀ ਸ਼ਾਇਦ ਉਹ ਜਿਹੜਾ ਪੁਲ ਹੈ ਉਹਦੇ ਤੇ ਕੁਝ ਕੀਤਾ ਜਾ ਰਿਹਾ ਹੈ, ਮਿੱਟੀ ਲਾਈ ਜਾ ਰਹੀ ਹੈ ਜਾਂ ਕੀ ਹੋ ਰਿਹਾ ਪਤਾ ਨਹੀਂ, ਪਰ ਸਵੇਰ ਤੱਕ ਇਹ ਤਸਵੀਰਾਂ ਨਹੀਂ ਸੀ, ਪਰ ਹੁਣ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਪਾਸੇ ਵੀ ਜੇਸੀਬੀ ਦੇ ਨਾਲ ਕੁਝ ਕੰਮ ਹੋ ਰਿਹਾ ਹੈ। ਉਹ ਕੀ ਹੋ ਰਿਹਾ ਹੈ ਇਹ ਫਿਲਹਾਲ ਦੱਸਿਆ ਨਹੀਂ ਜਾ ਸਕਦਾ, ਕਿਉਂਕਿ ਕਿਸਾਨਾਂ ਨੇ ਜਦੋਂ ਕਾਲ ਦਿੱਤੀ ਸੀ ਪਰਸੋਂ ਕਿ ਅਸੀਂ ਅੱਗੇ ਵਧਾਂਗੇ ਸਵੇਰੇ ਗਿਆਰਾਂ ਵਜੇ, ਉਸ ਤੋਂ ਬਾਅਦ ਦੀਆਂ ਇਹ ਤਸਵੀਰਾਂ ਨੇ। ਜੇਸੀਬੀ ਦੇ ਨਾਲ ਕੁਝ ਕੰਮ ਹੋ ਰਿਹਾ, ਪਰ ਇਹ ਅਸੀਂ ਦੇਖ ਨਹੀਂ ਪਾ ਰਹੇ ਕਿ ਉੱਥੇ ਕਿਹੜਾ ਕੰਮ ਹੋ ਰਿਹਾ ਹੈ, ਪਰ ਤਸਵੀਰਾਂ ਇਹ ਉਹੀ ਨੇ ਉਸ ਵੇਲੇ ਦੀਆਂ, ਸਵੇਰ ਦੀਆਂ, ਜਿਸ ਜਿਸ ਤਰੀਕੇ ਦੇ ਨਾਲ ਉੱਥੇ ਜੇਸੀਬੀ ਦੇ ਨਾਲ ਕੁਝ ਕੰਮ ਹੋ ਰਿਹਾ, ਕਿਉਂਕਿ ਸਰਕਾਰਾਂ ਨੇ ਜਦੋਂ ਇੱਧਰ ਤਿਆਰੀ ਕੀਤੀ ਤਾਂ ਉਸ ਪਾਸੇ ਇੱਧਰ ਕਿਸਾਨਾਂ ਦੀ ਤਿਆਰੀ ਤੇ ਉਸ ਪਾਸੇ ਸਰਕਾਰ ਦੀ ਤਿਆਰੀ, ਮਤਲਬ ਆਮ ਲੋਕਾਂ ਦੇ ਵਰਸਸ ਜਿਹੜੀ ਸਰਕਾਰ ਦੀ ਤਸਵੀਰ ਹੈ ਇਹ ਉਹ ਹੈ। ਹਰਿਆਣਾ ਸਰਕਾਰ ਕੀ ਕੁਝ ਕਰ ਰਹੀ ਹੈ ਉਹ ਹਾਲੇ ਦੇਖਣਾ ਹੋਏਗਾ, ਕਿਉਂਕਿ ਉਹ ਇਧਰੋਂ ਦੀ ਧੁੰਦ ਕਰਕੇ ਬਹੁਤਾ ਸਾਫ਼ ਨਹੀਂ ਦਿਖ ਰਿਹਾ, ਪਰ ਇਦਾਂ ਲੱਗ ਰਿਹਾ ਹੈ ਕਿ ਉਧਰ ਜੇਸੀਬੀ ਦੇ ਨਾਲ ਜ਼ਰੂਰ ਕੁਝ ਹੋ ਰਿਹਾ ਹੈ। ਇਹ ਦੋ ਸਾਈਡਾਂ ਨੇ ਇਸ ਬੈਰੀਅਰ ਦੀਆਂ, ਇਸ ਪਾਸੇ ਕੁਝ ਕੰਮ ਹੁੰਦਾ ਹੋਇਆ ਤਾਂ ਨਜ਼ਰ ਆ ਰਿਹਾ ਹੈ, ਪਰ ਦੂਸਰੇ ਪਾਸੇ ਅਸੀਂ ਕੁਝ ਨਹੀਂ ਦੇਖ ਪਾ ਰਹੇ ਕਿਉਂਕਿ ਉਧਰ ਵੀ ਧੁੰਦ ਹੈ। ਜੇਸੀਬੀ ਦੇ ਨਾਲ ਕੁਝ ਹੋ ਰਿਹਾ ਹੈ। ਇਸ ਪਾਸੇ ਕਿਸਾਨ ਜਿਹੜਾ ਕਿ ਸਭ ਤੋਂ ਅੱਗੇ ਨੇ, ਅਥਰੂ ਗੈਸ ਦੇ ਗੋਲੇ ਤੋਂ ਬਚਣ ਲਈ ਇੱਥੇ ਜਿਹੜੀਆਂ ਬੋਰੀਆਂ ਗਿੱਲੀ ਕਰਕੇ ਸੁੱਟ ਦਿੱਤੀਆਂ ਗਈਆਂ ਤਾਂ ਕਿ ਜਿਹੜਾ ਅਥਰੂ ਗੈਸ ਦੇ ਗੋਲੇ ਹੋਣਗੇ ਉਹਨਾਂ ਤੋਂ ਕਿਸ ਤਰੀਕੇ ਦੇ ਨਾਲ ਬਚਾਅ ਕੀਤਾ ਜਾਏ। ਇਹ ਤਸਵੀਰਾਂ ਸ਼ੰਭੂ ਬੈਰੀਅਰ ਦੀਆਂ, ਜਿੱਥੇ ਕਿ ਮੋਰਚੇ ਦੀਆਂ ਤਿਆਰੀਆਂ ਪੂਰੀ ਤਰ੍ਹਾਂ ਹੋ ਚੁੱਕੀਆਂ ਨੇ ਤੇ ਹੁਣ ਦੇਖਣਾ ਹੋਏਗਾ ਕਿ ਆਖਿਰ ਕੀ ਹੁੰਦਾ ਹੈ ਜਦੋਂ ਕਿਸਾਨ ਜਥੇਬੰਦੀਆਂ ਦੇ ਲੀਡਰ ਕਾਲ ਦਿੰਦੇ ਨੇ ਅੱਗੇ ਵਧਣ ਦੀ ਤਾਂ ਕੀ ਹੁੰਦਾ ਹੈ। ਸਵੇਰ ਤੋਂ ਹੀ ਇਹ ਤਸਵੀਰਾਂ ਚੱਲ ਰਹੀਆਂ ਨੇ ਤੇ ਉਸ ਤੋਂ ਬਾਅਦ ਜਿਹੜਾ ਹੈ ਕਿ ਤੁਸੀਂ ਦੇਖ ਸਕਦੇ ਹੋ ਕਿ ਇੱਕ ਉਸ ਉੱਥੇ ਤੱਕ ਕਿਸਾਨਾਂ ਨੇ ਬਾਕੀਆਂ ਨੂੰ ਪਿੱਛੇ ਕੀਤਾ ਹੋਇਆ ਤੇ ਅੱਗੇ ਜਿਹੜੀਆਂ ਸਿਰਫ ਉਹ ਲੋਕ ਨੇ ਜਿਨ੍ਹਾਂ ਨੇ ਸਭ ਤੋਂ ਅੱਗੇ ਹੋ ਕੇ ਅੱਗੇ ਵਧਣਾ ਹੈ। ਇਹ ਮੋਰਚਾ ਜਿਹੜਾ ਕਿ ਕੇਂਦਰ ਸਰਕਾਰ ਦੇ ਖਿਲਾਫ ਹੈ, ਪਰ ਹਰਿਆਣਾ ਜਿਹੜਾ ਹੈ ਉਹ ਕਿਸਾਨਾਂ ਨੂੰ ਅੱਗੇ ਨਹੀਂ ਵਧਣ ਦੇ ਰਿਹਾ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਦਸ ਮਿੰਟ ਤੋਂ ਜ਼ਿਆਦਾ ਨਹੀਂ ਲੱਗਣਗੇ ਇਹ ਸਭ ਕੁਝ ਟੱਪਣ ਲਈ, ਬਸ ਉਹਨਾਂ ਨੂੰ ਜਥੇਬੰਦੀਆਂ ਦੇ ਲੀਡਰਾਂ ਦੇ ਆਰਡਰ ਦਾ ਇੰਤਜ਼ਾਰ ਹੈ। ਇਹ ਤਸਵੀਰਾਂ ਆਪਣੇ ਆਪ 'ਚ ਬਹੁਤ ਕੁਝ ਕਹਿੰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਸਾਰੀ ਤਿਆਰੀ ਜਿਹੜੀ ਹੈ ਉਹ ਹੋ ਰਹੀ ਹੈ। ਇਹ ਤਸਵੀਰਾਂ ਦੱਸਦੀਆਂ ਨੇ ਕਿ ਕਿਸਾਨ ਜਦੋਂ ਖੇਤਾਂ ਤੋਂ ਨਿਕਲਦਾ ਹੈ ਤਾਂ ਉਹ ਕਿਸ ਤਰੀਕੇ ਦੀ ਤਿਆਰੀਆਂ ਦੇ ਨਾਲ, ਉਹ ਜਿਹੜੇ ਟਰੈਕਟਰ ਜਿਹਦੇ ਨਾਲ ਉਹ ਖੇਤਾਂ 'ਚ ਕੰਮ ਕਰਦਾ ਹੈ, ਜਿਹੜੀ ਚੀਜ਼ਾਂ ਉਹ ਖੇਤਾਂ 'ਚ ਵਰਤਦਾ ਉਹੀ ਲੈ ਕੇ ਆਇਆ ਹੈ। ਸਰਕਾਰ ਦੇ ਮੁਕਾਬਲੇ ਲਈ ਇਹ ਹਿੰਮਤ ਵਾਲੀ ਗੱਲ ਹੈ ਤੇ ਦੇਖਣਾ ਹੋਏਗਾ ਕਿ ਅੱਗੇ ਕੀ ਹੁੰਦਾ ਹੈ। ਇੱਕ ਵਾਰ ਅਸੀਂ ਫਿਰ ਦਿਖਾਉਂਦੇ ਹਾਂ ਕਿ ਬੋਰੀਆਂ ਸੁੱਟ ਕੇ ਉਹਨਾਂ ਨੂੰ ਗਿੱਲਾ ਕੀਤਾ ਜਾ ਰਿਹਾ ਤਾਂ ਕਿ ਅਥਰੂ ਗੈਸ ਦੇ ਗੋਲਿਆਂ ਤੋਂ ਬਚਾਅ ਕੀਤਾ ਜਾ ਸਕੇ। ਇਹ ਤਸਵੀਰਾਂ ਆਪਣੇ ਆਪ 'ਚ ਬਹੁਤ ਕੁਝ ਕਹਿੰਦੀਆਂ ਨੇ। ਕਿਸਾਨ ਜਿਹਨੂੰ ਕਿ ਕਿਹਾ ਜਾਂਦਾ ਹੈ ਕਿ ਉਹ ਸਿਰਫ ਖੇਤਾਂ 'ਚ ਕੰਮ ਕਰ ਸਕਦਾ ਹੈ, ਪਰ ਜਦੋਂ ਉਹ ਬਾਹਰ ਆਉਂਦਾ ਹੈ ਤਾਂ ਆਪਣੇ ਬਚਾਅ ਲਈ ਕਾਫੀ ਕੁਝ ਉਹਨੂੰ ਕਰਨਾ ਪੈਂਦਾ ਹੈ। ਉਹੀ ਕਿਸਾਨ ਹੈ ਜਿਹੜਾ ਕਿ ਅਨਾਜ ਉਗਾਉਂਦਾ ਹੈ ਦੇਸ਼ ਵਾਸਤੇ, ਤੇ ਜਦੋਂ ਕੋਈ ਉਹਦੇ ਤੇ ਸੰਕਟ ਆਉਂਦਾ ਹੈ ਤਾਂ ਉਹ ਆਪਣਾ ਬਚਾਅ ਕਰਨ ਲਈ ਵੀ ਤਿਆਰ ਤਿਆਰ ਰਹਿ ਜਾਂਦਾ ਹੈ। ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿਉਂਕਿ ਧੁੰਦ ਦੇ ਕਰਕੇ ਬਹੁਤ ਜ਼ਿਆਦਾ ਇਸ ਪਾਸੇ ਨਹੀਂ ਦੇਖਿਆ ਜਾ ਰਿਹਾ ਤੇ ਧੁੰਦ ਅੱਜ ਆਮ ਦਿਨਾਂ ਤੋਂ ਜ਼ਿਆਦਾ ਹੈ, ਇਸੇ ਲਈ ਜਿਹੜਾ ਤਸਵੀਰ ਕੋਈ ਬਹੁਤੀ ਸਾਫ਼ ਨਹੀਂ ਦਿਖ ਰਹੀ, ਪਰ ਕਿਸਾਨਾਂ ਵੱਲੋਂ ਪੂਰੀ ਤਿਆਰੀ ਹੈ। ਉਸ ਪਾਸੇ ਵੀ, ਉਸ ਪਾਸੇ ਹਾਂਜੀ ਹਾਂਜੀ ਅਸੀਂ ਕਰੇਨਾ ਇੱਥੋਂ ਦੀ ਜਿੰਨਾ ਕੁ ਦਿਖ ਰਿਹਾ ਹੈ ਉਹ ਤੋਂ ਇਹ ਲੱਗ ਰਿਹਾ ਕਿ ਉੱਥੇ ਕੁਝ ਹੋ ਰਿਹਾ ਹੈ, ਪਰ ਇਹ ਪਤਾ ਨਹੀਂ ਲੱਗ ਰਿਹਾ ਕਿ ਕੀ ਹੋ ਰਿਹਾ ਹੈ।
ਤੁਸੀਂ ਅੱਗੇ ਸ਼ੂਟ ਕਰੋ, ਕਰੇਨਾਂ ਜਿਹੜੇ ਲੱਗੀਆਂ ਹੋਈਆਂ। ਹਾਂ,
ਕਰੇਨਾ ਹੂੰ
ਮੈਨੂੰ ਤਾਂ ਇਹ ਲੱਗ ਰਿਹਾ ਹੈ ਕਿ ਉੱਥੇ ਜਿਹੜਾ ਇਹ ਪੁਲ ਹੈ, ਇਹ ਪੁਲ ਨੂੰ ਡੈਮੇਜ ਕਰ ਰਹੇ ਨੇ ਕਿ ਕਿਸਾਨ ਅੱਗੇ ਨਾ ਜਾਣ।
ਹੂੰ ਹੂੰ
ਤੇ ਦੋਨੋਂ ਸਾਈਡ ਤੇ ਤੁਸੀਂ ਦੇਖ ਸਕਦੇ ਹੋ, ਪੁਲ ਤੇ ਦੋਨੇ ਸਾਈਡ ਤੇ ਉਹ ਪੋਕਲੇਨਾਂ ਲੱਗੀਆਂ ਹੋਈਆਂ ਨੇ, ਐਸਾਵੇਟਰ ਲੱਗੇ ਹੋਏ ਨੇ, ਉਹਨਾਂ ਨੂੰ ਪੱਟ ਰਹੇ ਨੇ। ਤੇ ਸਾਨੂੰ ਇਹ ਲੱਗ ਰਿਹਾ ਕਿ ਖੱਟੜ ਚਾਹੁੰਦਾ ਵੀ ਇਹ ਪੁਲ ਤੋੜ ਦਿੱਤਾ ਜਾਵੇ ਕਿ ਅੱਗੇ ਨਾ ਕਿਸਾਨ ਵੱਧ ਸਕਣ। ਬਾਕੀ ਤੁਸੀਂ ਕੈਮਰੇ ਨਾਲ ਤੁਸੀਂ ਸ਼ੂਟ ਕਰ ਸਕਦੇ ਹੋ ਕਿ ਦੋ- ਦੋਨੋਂ ਸਾਈਡ ਉਹ ਕਰੇਨਾਂ ਚੱਲਦੀਆਂ ਨੇ।
ਬਿਲਕੁਲ, ਜਦੋਂ ਥੋੜਾ ਜਿਹਾ ਧੁੰਦ ਘਟੀ ਹੈ ਤਾਂ ਫਿਰ ਫਿਰ ਸਾਨੂੰ ਪਤਾ ਲੱਗਿਆ ਕਿ ਉੱਥੇ ਕੁਝ ਹੋ ਰਿਹਾ। ਕਦੋਂ ਤੋਂ ਹੋ ਰਿਹਾ ਇਹ ਹਾਲੇ ਨਹੀਂ ਪਤਾ ਲੱਗਿਆ, ਪਰ ਕੁਝ ਹੋ ਰਿਹਾ ਹੈ। ਕੁਝ ਸਾਫ਼ ਤਾਂ ਨਹੀਂ ਦਿਖਿਆ ਦਿਖ ਪਾ ਰਿਹਾ, ਪਰ ਕੁਝ ਹੋ ਰਿਹਾ।
ਹਾਂਜੀ ਬਿਲਕੁਲ, ਉਹ ਦੋਨੇ ਦੋਨੇ ਪਾਸੇ ਕਰੇਨਾਂ ਚੱਲ ਰਹੀਆਂ ਨੇ ਤੇ ਉਹ ਐਦਾਂ ਲੱਗ ਰਿਹਾ ਜਿਵੇਂ ਕੁਝ ਉਹ ਪੱਟ ਰਹੇ ਨੇ ਉੱਥੇ, ਕਿ ਧੁੰਦ ਜ਼ਿਆਦਾ ਹੋਣ ਕਰਕੇ ਦਿਖ ਨਹੀਂ ਰਿਹਾ ਕੁਝ ਖਾਸ, ਪਰ ਇਹ ਪੰਦਰਾਂ ਵੀਹ ਮਿੰਟ ਤੋਂ ਚੱਲ ਰਹੀਆਂ ਨੇ ਕਰੇਨਾਂ।
ਬਿਲਕੁਲ, ਇਹ ਤਸਵੀਰ, ਇਹ ਜਦੋਂ ਤਸਵੀਰ ਤੁਸੀਂ ਦੇਖ ਰਹੇ ਹੋ ਤਾਂ ਤੁਸੀਂ ਕੀ ਸੋਚਦੇ ਹੋ?
ਤੁਸੀਂ ਇਹ ਕੈਮਰੇ ਨਾਲ ਸ਼ੂਟ ਕਰੋ।
ਕਿਉਂਕਿ ਸਭ ਕੁਝ ਤਾਂ ਦੇਸ਼ 'ਚ ਸਾਂਝਾ ਹੀ ਹੈ, ਜਿਹੜਾ ਅਸੀਂ ਟੈਕਸ ਭਰਦੇ ਹਾਂ ਉਹ ਵੀ ਸੈਂਟਰ ਨੂੰ ਜਾਂਦਾ ਹੈ, ਤੇ ਅੱਜ ਅਸੀਂ ਸੈਂਟਰ ਦੇ ਕੋਲ ਹੀ ਤਾਂ ਜਾ ਰਹੇ ਹਾਂ। ਕਿਸਾਨ ਸੈਂਟਰ ਦੇ ਕੋਲ ਹੀ ਤਾਂ ਆਪਣੀਆਂ ਮੰਗਾਂ ਰੱਖਣਾ ਰੱਖਣਾ ਚਾਹੁੰਦਾ ਹੈ, ਪਰ ਜਿਹੜਾ ਵਿੱਚ ਵਾਲਾ ਸੂਬਾ ਹੈ ਉਹ ਕਹਿ ਰਿਹਾ ਅਸੀਂ ਲੰਘਣ ਨਹੀਂ ਦੇਵਾਂਗੇ। ਇਹ ਕੀ ਸੋਚਦੇ ਹੋ ਤੁਸੀਂ ਇਹਨਾਂ ਤਸਵੀਰਾਂ ਨੂੰ ਦੇਖ ਕੇ?
ਦੇਖੋ, ਮੋਦੀ ਕਹਿ ਰਿਹਾ ਕਿ ਡੈਮੋਕ੍ਰੇਸੀ ਦੀ ਗੱਲ ਕਰਦਾ ਹੈ ਮੋਦੀ, ਤੇ ਆਹ ਡੈਮੋਕ੍ਰੇਸੀ ਹੈ? ਤੁਸੀਂ ਦੇਖੋ ਕਿਵੇਂ ਬਾਰਡਰ ਅੱਗੇ ਲਾਇਆ ਹੋਇਆ ਤੇ ਹੁਣ ਇਹ ਪੁਲ ਤੋੜਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ। ਇਹ ਖੱਟਰ ਸਰਕਾਰ ਮੋਦੀ ਦੀ ਤਾਂ ਹੈ, ਜੇ ਉੱਪਰੋਂ ਇਹਨਾਂ ਨੂੰ ਆਦੇਸ਼ ਆਏ ਨੇ, ਖੱਟਰ ਨੂੰ ਕਿਹਾ ਗਿਆ ਹੈ ਤੇ ਖੱਟਰ ਅੱਗੇ ਕਰਵਾ ਰਿਹਾ ਹੈ ਪ੍ਰਸ਼ਾਸਨ ਤੋਂ। ਸੋ ਇਹ ਤੁਸੀਂ ਜਾਣ- ਤੁਸੀਂ ਸਮਝ ਸਕਦੇ ਹੋ ਵੀ ਇਹ ਕੀ ਹੋ ਰਿਹਾ ਅੱਗੇ, ਕਿ ਇੱਧਰ ਇਹ ਪਾਕਿਸਤਾਨ ਨਾਲ ਜੋੜਨਾ ਚਾਹੁੰਦੇ ਨੇ ਸਾਨੂੰ, ਕਿਆ ਇਹ ਸਾਨੂੰ ਭਾਰਤ ਦਾ ਹਿੱਸਾ ਨਹੀਂ ਮੰਨਦੇ?
ਇਹੀ ਵਜ੍ਹਾ ਹੈ ਕਿ ਜਿਸ ਕਾਰਨ ਇਹ ਜਿਹੜਾ ਪੁਲ ਹੈ ਤੋੜਿਆ ਜਾ ਰਿਹਾ। ਉਹ ਦੇਖੋ ਤੁਸੀਂ, ਜੇਸੀਬੀ ਚੱਲ ਰਹੀ ਹੈ, ਕ੍ਰੇਨ ਚੱਲ ਰਹੀ ਹੈ ਤੇ ਉਹ ਪੁਲ ਡੈਮੇਜ ਕੀਤਾ ਜਾ ਰਿਹਾ ਮੇਰੇ ਹਿਸਾਬ ਨਾਲ ਤਾਂ। ਬਾਕੀ ਤੁਸੀਂ ਥੋੜਾ ਧੁੰਦ ਤੋਂ ਬਾਅਦ ਪਤਾ ਲੱਗੇਗਾ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਉੱਥੇ ਫੋਰਸ ਖੜੀ ਹੋਈ ਹੈ ਸਾਈਡ ਤੇ, ਨੇੜੇ ਜਾਣ ਨਹੀਂ ਦਿੱਤਾ ਜਾ ਰਿਹਾ, ਪਤਾ ਨਹੀਂ ਲੱਗ ਰਿਹਾ ਹਲੇ ਕੀ ਹੈ।
ਜਿਹੜਾ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ, ਸਰਕਾਰ ਮੰਗਾਂ ਮੰਨਣ ਲਈ ਤਿਆਰ ਨਹੀਂ ਹੈ, ਪਰ ਕਿਸਾਨ, ਪੰਜਾਬ ਦਾ ਕਿਸਾਨ ਜਿਹੜਾ ਵੀ ਅੰਨ ਉਗਾਉਂਦਾ ਹੈ, ਉਹ ਖਾਂਦਾ ਤਾਂ ਪੂਰਾ ਮੁਲਕ ਹੀ ਹੈ।
ਬਿਲਕੁਲ ਬਿਲਕੁਲ, ਦੇਖੋ ਪੂਰਾ ਮੁਲਕ ਖਾਂਦਾ ਹੈ ਜੋ ਕਿਸਾਨ ਉਗਾਉਂਦਾ ਹੈ, ਤੇ ਤੁਸੀਂ ਦੇਖ ਲਓ ਕਿਸਾਨਾਂ ਦੀ ਪੂਰੀ ਤਿਆਰੀ ਹੈ। ਸਾਡੇ ਵੱਲੋਂ ਟਰੈਕਟਰ, ਟੋਚਨ ਸਾਰਾ ਕੁਝ ਪ੍ਰਬੰਧ ਕੀਤੇ ਹੋਏ ਨੇ ਅੱਗੇ ਜਾਣ ਵਾਸਤੇ, ਜਦ ਕਿ ਇਹ ਸਰਕਾਰ ਨੂੰ ਨਹੀਂ ਚਾਹੀਦਾ ਕਿ ਪੁਲ ਰੋਕਣੇ। ਡੈਮੋਕ੍ਰੇਸੀ ਕਿਹਨੂੰ ਕਹਿੰਦੇ ਆਪਾਂ? ਜੇ ਸਾਨੂੰ ਕੋਈ ਮੰਗ ਮੰਗ ਅਸੀਂ ਚਾਹੁੰਦੇ ਹਾਂ ਤਾਂ ਅਸੀਂ ਆਪਣੀ ਮੰਗ ਰੱਖ ਸਕੀਏ ਦਿੱਲੀ ਜਾ ਕੇ, ਤੇ ਸਾਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਦਿੱਲੀ 'ਚ ਪਹੁੰਚਣ ਵਾਸਤੇ, ਰਸਤੇ ਜਿਹੜੇ ਸਾਡੇ ਬਲੌਕ ਕੀਤੇ ਗਏ ਹੋਏ ਨੇ। ਤੇ ਫਿਰ ਇਹ ਸੁਪਰੀਮ ਕੋਰਟ ਦੀ, ਹਾਈ ਕੋਰਟ ਦੀਆਂ ਗੱਲਾਂ ਕਰਦੇ ਨੇ, ਜਦੋਂ ਉਹਨਾਂ ਵੱਲੋਂ ਵੀ ਆਰਡਰ ਆ ਚੁੱਕੇ ਨੇ ਕਿ ਤੁਸੀਂ ਰਸਤਾ ਖੋਲੋ, ਇਹਨਾਂ ਨੂੰ ਦਿੱਲੀ ਜਾਣ ਦਿਓ। ਫਿਰ ਕੀ ਖੱਟੜ ਜਿਹੜਾ ਹੈਗਾ ਇਹ ਸੁਪਰੀਮ ਕੋਰਟ ਤੋਂ ਵੀ ਉੱਪਰ ਚਲਾ ਗਿਆ? ਕਿਆ ਖੱਟੜ ਇਹ ਹਾਈ ਕੋਰਟ ਨੂੰ, ਸੁਪਰੀਮ ਕੋਰਟ ਨੂੰ ਮੰਨਦਾ ਨਹੀਂ, ਜੱਜਾਂ ਦਾ ਕੋਈ ਹੁਕਮ ਨੂੰ ਮੰਨਦਾ ਨਹੀਂ ਹੈ? ਕਿਆ ਇਹ ਆਪਣਾ ਰਾਜ ਜਤਾਉਣਾ ਚਾਹੁੰਦਾ ਹੈ? ਇਹ ਡੈਮੋਕ੍ਰੇਸੀ ਦਾ ਘਾਣ ਕਰ ਰਿਹਾ ਹੈ? ਇਹਦੇ ਬਾਰੇ ਵੀ ਜਿਹੜੇ ਸਾਡੇ ਵਕੀਲ ਨੇ ਉਹ ਇਹਨਾਂ ਦੇ ਸਖਤ ਐਕਸ਼ਨ ਲੈਣ ਤੇ ਇਹਨਾਂ ਦੇ ਕੋਰਟ ਤੇ ਜਿਹੜਾ ਕੇਸ ਕੀਤਾ ਜਾਵੇ।
ਬਿਲਕੁਲ, ਇਹ ਤਸਵੀਰਾਂ ਜਿੱਥੇ ਕਿ ਹੁਣ ਜਿੱਦਾਂ ਜਿੱਦਾਂ ਧੁੰਦ ਥੋੜੀ ਸਾਫ਼ ਹੋ ਰਹੀ ਹੈ ਤਾਂ ਇਹ ਲੱਗ ਰਿਹਾ ਹੈ ਕਿ ਉਸ ਪਾਸੇ ਜਿਹੜਾ ਜੇਸੀਬੀ ਤੇ ਪੋਕਲੇਨ ਦੇ ਨਾਲ ਕੀ ਹੋ ਰਿਹਾ ਹੈ ਇਹ ਤਾਂ ਨਹੀਂ ਪਤਾ, ਪਰ ਇੱਥੇ ਜਿਹੜੇ ਕਿਸਾਨ ਨੇ ਸਭ ਤੋਂ ਅੱਗੇ ਉਹਨਾਂ ਨੂੰ ਖਦਸ਼ਾ ਹੈ ਕਿ ਸ਼ਾਇਦ ਪੁਲ ਨੂੰ ਨੁਕਸਾਨ ਕੀਤਾ ਜਾ ਰਿਹਾ ਹੈ ਤਾਂ ਕਿ ਕਿਸਾਨ ਜਿਹੜਾ ਹੈ ਇਧਰੋਂ ਦੀ ਅੱਗੇ ਨਾ ਵੱਧ ਸਕੇ। ਇਹ ਤਸਵੀਰ ਤਾਂ ਜਿੱਦਾਂ ਜਿੱਦਾਂ ਧੁੰਦ ਘਟਦੀ ਜਾ ਰਹੀ ਹੈ ਉੱਦਾਂ ਉੱਦਾਂ ਸਾਫ਼ ਹੁੰਦੀ ਜਾ ਰਹੀ ਹੈ ਕਿ ਕੁਝ ਟਾਈਮ ਤੋਂ ਜੇਸੀਬੀ ਤੇ ਪੋਕਲੇਨ ਮਸ਼ੀਨਾਂ ਦੇ ਨਾਲ ਉੱਥੇ ਕੰਮ ਹੋ ਰਿਹਾ। ਹੁਣ ਇਹ ਦੇਖਣਾ ਹੋਏਗਾ ਕਿ ਜਦੋਂ ਕਿਸਾਨ ਅੱਗੇ ਵੱਧਦੇ ਨੇ ਤਾਂ ਕੀ ਹੁੰਦਾ ਹੈ, ਉਹਨਾਂ ਨੂੰ ਕੀ ਸਮਝ ਆਉਂਦੀ ਹੈ।